ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਨਵੇਂ ਸਾਲ 2024 ਦੀ ਸ਼ੁਰੂਆਤ ਕਰਨ ਦੇ ਲਈ ਅੱਜ ਗੁਰਦੁਆਰਾ Mastuana sahib ਜੋ ਨਤਮਸਤਕ ਹੋਣ ਲਈ ਆਏ ਆ ਜੀ। ਸੋ ਆਓ ਆਪਾਂ ਦਰਸ਼ਨ ਕਰੀਏ ਮਹਾਂਪੁਰਖਾਂ ਦੇ, ਸੰਤ ਬਾਬਾ ਅਤਰ ਸਿੰਘ ਜੀ ਦੇ ਇਸ ਪਾਵਨ ਸਥਾਨ ਦੇ। ਸੋ ਇਸ ਪਾਸੇ ਜੋ ਇੱਕ ਲਾਇਬ੍ਰੇਰੀ ਬਣੀ ਹੋਈ ਹੈ, ਜਿੱਥੇ ਕਕਾਰ ਮਿਲਦੇ ਨੇ, ਤੇ ਇਹ ਐਜੂਕੇਟ ਪੰਜਾਬ ਪ੍ਰੋਜੈਕਟ ਸੰਸਥਾ ਦੇ ਵੱਲੋਂ ਜੋ ਲੋੜਵੰਦ ਬੱਚਿਆਂ ਦੀ ਪੜ੍ਹਾਈ ਦੇ ਲਈ ਉਪਰਾਲਾ ਕੀਤਾ ਜਾ ਰਿਹਾ ਹੈ। ਸੋ ਸਟਾਲ ਲਗਾਈ ਗਈ ਹੈ ਜੀ। ਸੋ ਇੱਥੇ ਉਹ ਬੱਚੇ ਜਿਹੜੇ ਲੋੜਵੰਦ ਨੇ ਤੇ ਜਿਨ੍ਹਾਂ ਜੋ ਪੜ੍ਹਾਈ ਕਰਨਾ ਚਾਹੁੰਦੇ ਨੇ, ਹੁਸ਼ਿਆਰ ਨੇ, ਫੀਸਾਂ ਨਹੀਂ ਭਰ ਸਕਦੇ, ਤੇ ਉਹਨਾਂ ਬੱਚਿਆਂ ਦੀ ਪੜ੍ਹਾਈ ਦੇ ਲਈ ਹੈਲਪ ਕੀਤੀ ਜਾ ਰਹੀ ਹੈ। ਸੋ ਸੰਤ ਬਾਬਾ ਅਤਰ ਸਿੰਘ ਜੀ ਦਾ ਪਾਵਨ ਸਥਾਨ, ਜਿਨ੍ਹਾਂ ਨੇ ਇਸ ਸਥਾਨ ਤੇ ਲਗਭਗ 28-29 ਸਾਲ ਇੱਥੇ ਤਪ ਕੀਤਾ, ਬੰਦਗੀ ਕੀਤੀ ਤੇ ਦਰਬਾਰ ਸਾਹਿਬ ਬਣਵਾਇਆ, ਸਰੋਵਰ ਦੀ ਉਸਾਰੀ ਕਰਵਾਈ। ਸੋ ਹੁਣ ਵੀ ਇੱਥੋਂ ਦੀ ਜਿਹੜੀ ਕਾਰ ਸੇਵਾ ਜਿਹੜੀ ਆ ਉਹ ਚੱਲ ਰਹੀ ਆ। ਬਹੁਤ ਹੀ ਜੋ ਸੋਹਣਾ ਅੰਦਰੋਂ ਨਜ਼ਾਰਾ ਤੁਸੀਂ ਦੇਖ ਰਹੇ ਹੋ। ਸੋ ਇਸ ਪਾਸੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤੇ ਸਾਹਮਣੇ ਦਰਬਾਰ ਸਾਹਿਬ। ਸੰਗਤ ਅੱਜ ਨਵੇਂ ਸਾਲ ਦੇ ਉੱਤੇ ਸਤਿਗੁਰੂ ਜੀ ਨੂੰ ਨਤਮਸਤਕ ਹੋਣ ਦੇ ਲਈ ਪਹੁੰਚੀ ਹੋਈ ਹੈ। ਸੋ ਸੰਗਤ ਦਾ ਠਾਠਾਂ ਮਾਰਦਾ ਇਕੱਠ ਦਰਸ਼ਨ ਕਰਨ ਦੇ ਲਈ। ਸੋ ਕਾਫੀ ਲੰਮੀ ਲਾਈਨ ਜਿਹੜੀ ਲੱਗੀ ਹੋਈ ਆ। ਸੋ ਇਹ ਦਰਬਾਰ ਸਾਹਿਬ ਦੀ ਸੇਵਾ ਦੇ ਲਈ ਸੰਗਤਾਂ ਮਾਇਆ ਅਰਦਾਸ ਕਰਵਾਉਂਦੀਆਂ ਨੇ ਇੱਥੇ।
ਆਵ ਰਲੀਆਂ ਜੋਬਨ ਪਲੀਆਂ, ਨਾਮ ਬਿਨਾ ਮਾਟੀ ਸੰਗ ਸੰਗ ਰਲੀਆਂ, ਖਾਣ ਕੁੰਡਲੀਆਂ ਵਸਤਰ ਓਟਲੀਆਂ, ਸਹਿ ਸੁਖਲੀਆਂ ਮਨ ਬਰਬਲੀਆਂ ਰਾਮ, ਤਲੇ ਕੂਚਰੀਆਂ ਸਿਰ ਕਣਕ ਸਤਰੀਆਂ, ਹਰ ਭਗਤ ਗਣਾਵੇ ਤਰਨ ਗੜਲੀਆਂ, ਰੂਪ ਸੁੰਦਰੀਆਂ ਅਨੇਕ ਇਸਤਰੀਆਂ, ਹਰ ਰਸ ਬਿਨ ਸਭ ਸਵਾਦ ਬਿਖਰੀਆਂ, ਮਾਇਆ ਛਲੀਆਂ ਵਿਕਾਰ ਖਲੀਆਂ, ਸਰ ਨਾਨਕ ਪ੍ਰਭ ਪੁਰਖ ਦਿਆਲੀਆਂ। ਆਸਾ ਮਹੱਲਾ ਪੰਜਵਾਂ। ਏਕ ਗਰਿਆਰ ਗਿਆਨੀ, ਜਾਨ ਤੇ ਪਾਏ ਪਦ ਨਿਰਬਾਨੀ, ਆਸ ਬਾਇ ਬਿਖੁਆ ਕੇ ਕੁੰਟਾ, ਵਿੱਚ ਅੰਮ੍ਰਿਤ ਹੈ ਭਾਈ ਰੇ। ਰਹਾਉ। ਸਿਚਣ ਹਾਰੇ ਏਕੈ ਮਾਨੀ, ਖਬਰ ਕਰ ਸਤਿਗੁਰ ਸੇਵਾ ਮਹਾ ਨਿਰਬਾਣੀ, ਜੇ ਤੋ ਜਾਤਾ ਸੋ ਗ੍ਰਸਤ ਉਦਾਸੀ, ਪ੍ਰਵਾਨ ਨਾਮ ਰਤਾ ਸੋਈ ਨਿਰਬਾਣ। ਜਾ ਕੋ ਮਿਲਿਓ ਨਾਮ ਨਿਧਾਨਾ, ਪੰਥ ਨਾਨਕ ਤਾ ਕਾ ਪੂਰ ਖਜ਼ਾਨਾ। ਆਸਾ ਮਹੱਲਾ ਪੰਜਵਾਂ। ਤੀਰਥ ਜਾਉ ਤਾਂ ਹਉ ਹਉ ਕਰਦੇ, ਪੰਡਤ ਪੁੱਛੋ ਤਾਂ ਮਾਇਆ ਰਾਤੇ, ਸੋ ਸਥਾਨ ਬਤਾਵਤ ਮੀਆਂ ਮੀਤਾ, ਸੋ ਸਥਾਨ ਬਤਾਵੋ ਮੀਤਾ, ਜਾ ਕੇ ਹਰ ਹਰ ਕੀਰਤਨ ਮੀਤਾ। ਰਾਮ। ਸ਼ਾਸਤਰ ਵੇਦ ਪਾਪ ਪੁੰਨ ਵਿਚਾਰ, ਨਰਕ ਸਵਰਗ ਫਿਰ ਫਿਰ ਅਵਤਾਰੇ, ਗ੍ਰਸਤ ਮੈਂ ਚਿੰਤ ਉਦਾ ਹੰਕਾਰੇ, ਕਰਮ ਕਰਤ ਜੀ ਕੋ ਜੈਕਾਰ। ਕਰਮ ਕਰਤ ਜੀ ਕੋ ਜੈਕਾਰ।
ਸੋ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਸੋ ਇੱਥੇ ਜੋ ਹੁਕਮਨਾਮਾ ਸਾਹਿਬ, ਸੋ ਸੰਗਤਾਂ ਠਾਠਾਂ ਮਾਰਦਾ ਇਕੱਠ, ਨਵੇਂ ਸਾਲ ਤੇ ਸਤਿਗੁਰੂ ਜੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਵਧਾਈਆਂ ਲੈ ਰਹੇ ਨੇ।
ਆ ਜਾ ਬੀਬੀ।
ਸੋ ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾ ਰਹੀ ਹੈ, ਸੰਗਤਾਂ ਸੇਵਾ ਕਰ ਰਹੀਆਂ ਨੇ। Sant baba attar singh ji ਦਾ ਤੋਸਾਖਾਨਾ, ਜੋ ਜਦੋਂ ਉਹਨਾਂ ਨੇ ਦਰਬਾਰ ਸਾਹਿਬ ਬਣਾਇਆ ਸੀ ਤਾਂ ਉਸ ਟਾਈਮ ਦਾ ਜੋ ਵੀ ਸਮਾਨ, ਜਿਵੇਂ ਇੱਥੇ ਇਹ ਲੱਕੜੀ ਨੂੰ ਘੜਨ ਵਾਲੇ ਰੰਦੇ, ਤੇ ਲੈਂਪ, ਦਰੀਆਂ, ਪੁਰਾਣੀਆਂ ਤਲਵਾਰਾਂ, ਮੰਜੇ ਬੁਣਨ ਵਾਲੇ ਸੂਤ, ਟਾਈਮ ਪੀਸ ਤੇ ਸਟੈਂਡ, ਚੌਰ ਸਾਹਿਬ, ਲੱਕੜ ਦਾ ਕਾਫੀ ਸਮਾਨ, ਜਿਵੇਂ ਰੂੰ ਪਿੰਜਣ ਦਾ ਸਮਾਨ ਤੇ ਇਹ ਖੜਾਵਾਂ ਤੇ ਉਸ ਵੇਲੇ ਦੀ ਪਾਣੀ ਗਰਮ ਕਰਨ ਵਾਲੀ ਜਿਹੜੀ ਭੱਠੀ। ਸੋ ਹੋਰ ਵੀ ਬਹੁਤ ਸਮਾਨ ਜਿਹੜਾ ਇਹ ਜੋ ਦਰਬਾਰ ਸਾਹਿਬ ਨੂੰ ਬਣਾਉਣ ਵੇਲੇ ਜੋ ਇੱਟਾਂ ਉਸ ਵੇਲੇ ਵਰਤੀਆਂ ਗਈਆਂ ਸੀ, ਸੰਤ ਬਾਬਾ ਅਤਰ ਸਿੰਘ ਜੀ ਦੇ ਵੱਲੋਂ ਆਪ ਜੋ ਭੱਠਾ ਲਗਾਇਆ ਗਿਆ ਸੀ ਇੱਥੇ ਇੱਟਾਂ ਦਾ, ਉਹਦੀਆਂ ਉਹ ਉੱਥੇ ਤਿਆਰ ਕੀਤੀਆਂ ਹੋਈਆਂ ਇਹ ਇੱਟਾਂ। ਨਗਾਰਾ ਸਾਹਿਬ ਤੇ ਜਿਹੜੇ ਉਸ ਸਮੇਂ ਲੰਗਰ ਦੇ ਵਿੱਚ ਪਿੱਤਲ ਦੇ, ਚਾਂਦੀ ਦੇ ਜੋ ਭਾਂਡੇ ਸਨ, ਉਹ ਵਰਤੇ ਜਾਂਦੇ ਸੀ, ਉਹ ਸਾਰੇ ਇੱਥੇ ਰੱਖੇ ਹੋਏ ਨੇ। ਇਹ ਪੁਰਾਣਾ ਲੈਂਪ ਤੇ ਛੋਟੇ ਛੋਟੇ ਭਾਂਡੇ, ਛੋਟੇ ਲੈਂਪ, ਵੱਡੇ ਪਰਾਂਤਾਂ, ਥਾਲ ਤੇ ਗੜਬੇ, ਗਲਾਸ, ਕਿੰਨਾ ਕੁਛ ਜਿਹੜਾ ਗਾ ਉਹ ਬਾਬਾ ਅਤਰ ਸਿੰਘ ਜੀ ਦੇ ਸਮੇਂ ਦਾ, ਕੜਾਹੀਆਂ। ਸੋ ਇਹ ਸਮਾਨ ਜਿਹੜਾ ਗਾ ਇੱਥੇ ਸੰਭਾਲ ਕੇ ਰੱਖਿਆ ਹੋਇਆ। ਸੋ ਹੋਰ ਵੀ ਬਹੁਤ ਸਮਾਨ ਹੈ ਜਿਹੜਾ ਇੱਥੇ ਸਾਹਮਣੇ ਨਹੀਂ ਰੱਖਿਆ ਗਿਆ, ਸੋ ਇੱਥੇ ਉਹ ਵੀ ਸੰਭਾਲ ਕੇ ਰੱਖਿਆ ਹੋਇਆ। ਸੋ ਬਾਬਾ ਅਤਰ ਸਿੰਘ ਜੀ ਜਿਨ੍ਹਾਂ ਨੇ 29-30 ਸਾਲ ਇਸ ਸਥਾਨ ਤੇ, ਜਿੱਥੇ ਇਹ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਸਾਹਮਣੇ ਦਰਬਾਰ ਸਾਹਿਬ, ਤੇ ਉਸ ਗੁਰੂ ਘਰ ਦੀ ਉਸਾਰੀ ਬਾਬਾ ਅਤਰ ਸਿੰਘ ਜੀ ਨੇ ਆਪ ਆਪਣੇ ਹੱਥਾਂ ਦੇ ਨਾਲ ਕਰਵਾਈ ਸੀ। ਜੋ ਇਹ ਆਪਾਂ ਬਾਅਦ ਚ ਦੇਖ ਰਹੇ ਹਾਂ ਬਾਹਰ ਖੁੱਲ੍ਹਾ ਪੰਡਾਲ, ਸੋ ਇਹ ਹੁਣ ਨਵੀਨ ਲਗਭਗ 10-15 ਕੁ ਸਾਲਾਂ ਦੇ ਵਿੱਚ ਹੀ ਜੋ ਬਣ ਕੇ ਤਿਆਰ ਹੋਇਆ, ਸੰਗਤਾਂ ਨੇ ਤਿਆਰ ਸੇਵਾ ਕੀਤੀ ਹੈ। ਸੋ ਬਾਬਾ ਅਤਰ ਸਿੰਘ ਜੀ ਦੀ ਇਸ ਇਲਾਕੇ ਨੂੰ ਬਹੁਤ ਵੱਡੀ ਦੇਣ ਹੈ ਤੇ ਜੋ ਵਿੱਦਿਆ ਦੇ ਦਾਤੇ ਮੰਨੇ ਗਏ ਨੇ ਕਿ ਉਹਨਾਂ ਨੇ ਇੱਥੇ ਬੜੇ ਕਾਲਜ ਜਿਹੜੇ ਨੇ ਉਹ ਖੋਲ੍ਹੇ ਨੇ, ਪਰ ਦਰਬਾਰ ਸਾਹਿਬ ਛੋਟਾ ਰੱਖਿਆ ਗਿਆ। ਕਿਉਂ? ਕਿਉਂਕਿ ਉਹ ਚਾਹੁੰਦੇ ਸੀ ਵੀ ਇੱਥੇ ਵਿੱਦਿਆ ਦਾ ਲੰਗਰ ਹੈ ਜਿਹੜਾ ਉਹ ਸਾਰੇ ਪਾਸੇ ਵਰਤੇ, ਬੱਚੇ ਪੜ੍ਹ ਕੇ ਇੱਥੋਂ ਡੀਸੀ, ਜੱਜ, ਵਕੀਲ, ਵੱਡੀਆਂ ਪੋਸਟਾਂ ਦੇ ਉੱਤੇ ਗੁਰਸਿੱਖ ਬਣ ਕੇ ਬੈਠਣ ਤੇ ਇਸ ਛੋਟੇ ਜਿਹੇ ਗੁਰੂ ਘਰ ਦੇ ਵਿੱਚੋਂ ਵੱਡੀ ਸਿੱਖਿਆ ਲੈ ਕੇ ਤੇ ਵਧੀਆ ਵੱਡੀ ਪੜ੍ਹਾਈਆਂ ਕਰਕੇ ਤੇ ਉਹ ਜਿਹੜੇ ਵੱਡੇ ਵੱਡੇ ਅਹੁਦਿਆਂ ਤੇ ਜਾ ਕੇ ਪਹੁੰਚਣ।
ਲੱਤਾਂ ਚੱਕੀ ਬੈਠਾ।
ਬਾਬਾ।
ਸੋ ਇਸ ਪਾਸੇ ਜੋ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਦਿੱਤੀਆਂ ਜਾਂਦੀਆਂ ਨੇ। ਸੰਗਤ ਦੇਗ ਲੈਣ ਦੇ ਲਈ ਲਾਈਨਾਂ ਦੇ ਵਿੱਚ ਖੜ੍ਹੇ ਨੇ। ਸਰੋਵਰ ਜੋ ਬਾਬਾ ਅਤਰ ਸਿੰਘ ਜੀ Mastuana sahib ਵਾਲਿਆਂ ਨੇ ਇਹ ਤਿਆਰ ਕਰਵਾਇਆ ਸੀ ਸੰਗਤਾਂ ਦੇ ਇਸ਼ਨਾਨ ਪਾਣੀ ਦੇ ਲਈ। ਸੋ ਹੁਣ ਸਤਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਨਵੇਂ ਸਾਲ ਦੀ ਸ਼ੁਰੂਆਤ। ਸਤਿਗੁਰੂ ਕਿਰਪਾ ਕਰਨ ਸਾਰਿਆਂ ਤੇ ਹੀ, ਸਾਰਿਆਂ ਨੂੰ ਹੀ ਖੁਸ਼ੀਆਂ ਦੀਆਂ ਦਾਤਾਂ ਮਿਹਰ ਕਰਨ, ਬਖਸ਼ਿਸ਼ ਕਰਨ। ਸੋ ਆਓ ਇੱਥੇ ਹੀ ਸਮਾਪਤੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।